ਦੋਸਤੋ, ਕੀ ਹਾਲ? ਆਪਣੀ ਮੈਂ ਜ਼ਿੰਦਗੀ ਬਾਰੇ ਕੁਛ ਗੱਲ ਕਰਦਾ ਕਿ ਇਨਸਾਨ ਆਪਣੀ ਜ਼ਿੰਦਗੀ ਵਧੀਆ ਕਿੱਦਾਂ ਜੀ ਸਕਦਾ। ਪਹਿਲਾ ਨੰਬਰ 'ਤੇ ਕਿ ਆਪਣੀ ਜ਼ਿੰਦਗੀ ਦਾ ਕੋਈ ਅਸੂਲ ਹੋਣਾ ਚਾਹੀਦਾ, ਆਪਣੇ ਜੀਵਨ ਦਾ ਕੋਈ ਢੰਗ ਤਰੀਕਾ ਵੱਖਰਾ ਹੋਣਾ ਚਾਹੀਦਾ। ਜਿਸ ਬੰਦੇ ਦਾ ਕੋਈ ਡਿਸਪਲਿਨ ਨਹੀਂ ਹੈ ਨਾ, ਕੋਈ ਅਸੂਲ ਨਹੀਂ, ਉਹ ਬੰਦਾ ਕਾਮਯਾਬ ਨਹੀਂ ਹੋ ਸਕਦਾ। ਜਿਵੇਂ ਕਿ ਅਸੀਂ ਆਪਣੇ ਦੇ ਘਰ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਔਰਤ ਮੈਨੂੰ ਹਰ ਟਾਈਮ ਜੀ ਜੀ ਕਰੇ, ਇਸੇ ਤਰ੍ਹਾਂ ਔਰਤ ਵੀ ਚਾਹੁੰਦੀ ਹੈ ਕਿ ਮੇਰੇ ਘਰ ਵਾਲਾ ਮੇਰੀ ਰਿਸਪੈਕਟ ਕਰੇ। ਇਹ ਨਹੀਂ ਕਿ ਔਰਤ ਦਾ ਹੀ ਹੱਕ ਬਣਦਾ ਸਾਡੀ ਰਿਸਪੈਕਟ ਕਰਨ ਦਾ, ਪਰ ਬੰਦੇ ਦਾ ਵੀ ਨਾਲ ਹੱਕ ਬਣਦਾ ਕਿ ਉਹ ਵੀ ਔਰਤ ਦੀ ਰਿਸਪੈਕਟ ਕਰੇ। ਜੇ ਆਪਣੇ ਘਰ ਨੂੰ ਸਹੀ ਚਲਾਉਣਾ ਚਾਹੁੰਦੇ ਆ, ਜੇ ਆਪਣੇ ਘਰ ਨੂੰ ਸਵਰਗ ਦੇਖਣਾ ਚਾਹੁੰਦੇ ਆ, ਔਰਤ ਦੀ ਵੀ ਸਾਨੂੰ ਰਿਸਪੈਕਟ ਕਰਨੀ ਪਊਗੀ। ਕਈ ਵਾਰ ਅਸੀਂ ਮੀਆਂ ਬੀਬੀ ਬਾਹਰੋਂ ਆਉਂਦੇ, ਕਈ ਵਾਰ ਟੂਰ ਤੋਂ ਵੀ ਆਉਂਦੇ ਹਾਂ, ਭੁੱਖ ਲੱਗੀ ਹੁੰਦੀ ਆ, ਅਸੀਂ ਆ ਕੇ ਆਪਣੇ ਕੁਰਸੀ 'ਤੇ ਬਹਿ ਜਾਂਦੇ, ਮੰਜੇ 'ਤੇ ਬਹਿ ਜਾਂਦੇ ਹਾਂ, ਸੋਫੇ 'ਤੇ ਬਹਿ ਜਾਂਦੇ ਹਾਂ ਆਰਾਮ ਨਾਲ। ਔਰਤ ਨੇ ਘਰ ਦੀਆਂ ਰੋਟੀਆਂ ਵੀ ਬਣਾਉਣੀ ਹੁੰਦੀ, ਦਾਲ ਸਬਜ਼ੀ ਵੀ ਬਣਾਉਣੀ ਹੁੰਦੀ ਆ, ਤਾਂ ਉਹਨੂੰ ਕਦੇ ਨਹੀਂ ਕਿਹਾ ਕਿ ਮੈਂ ਥੱਕੀ ਹਾਂ। ਅਸੀਂ ਕਹਿੰਦੇ ਥੱਕੇ ਹੋ ਆ, ਅਸੀਂ ਫੇਰ ਉਹਨੂੰ ਟੁੱਟ ਟੁੱਟ ਕੇ ਪੈਂਦੇ ਹਾਂ। ਇਸ ਕਰਕੇ ਔਰਤ ਜਾਤ ਵੀ ਕਹਿੰਦੀ ਆ ਕਿ ਮੇਰੀ ਰਿਸਪੈਕਟ ਹੋਵੇ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਫਰਮਾਇਆ, ਸਿਉ ਕਿਉ ਮੰਦਾ ਆਖੀਏ ਜਿਨ ਜਾਏ ਰਜਾਨ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕਰਦਾ ਕਿ ਸਾਨੂੰ ਔਰਤ ਜਾਤ ਦੀ ਰਿਸਪੈਕਟ ਕਰਨੀ ਚਾਹੀਦੀ ਆ। ਕਿ ਮੈਂ ਤੁਹਾਨੂੰ ਵੀ ਸਲਾਹ ਦਿੰਦਾ, ਜੇ ਘਰ ਨੂੰ ਆਪਣੇ ਨੂੰ ਸਵਰਗ ਬਣਾਉਣਾ ਤੇ ਔਰਤ ਦੀ ਵੀ ਤੁਸੀਂ ਆਪਣੇ ਘਰ ਵਾਲੀ ਦੀ ਵੀ, ਹੋਰ ਆਂਢੀ ਗੁਆਂਢੀ ਸਭ ਦੀ ਰਿਸਪੈਕਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।